Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਸੱਚੀ ਹੱਡਬੀਤੀ ਸ਼ੇਅਰ ਕਰਨ ਜਾ ਰਹੇ ਹਾਂ ਤੇ ਇਸ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਧੰਨ ਧੰਨ ਗੁਰੂ ਰਾਮਦਾਸ ਜੀ ਜੋ ਭਾਗਾਂ 'ਚ ਨਹੀਂ ਲਿਖਿਆ ਹੁੰਦਾ ਉਹ ਵੀ ਲਿਖ ਦਿੰਦੇ ਨੇ। ਜਦੋਂ ਆਪਾਂ ਸੱਚੇ ਮਨ ਦੇ ਨਾਲ ਧੰਨ ਧੰਨ ਗੁਰੂ ਰਾਮਦਾਸ ਜੀ ਨੂੰ ਧਿਆਉਂਦੇ ਹਾਂ ਤੇ waheguru ਜੀ ਕਿਵੇਂ ਮਿਹਰ ਕਰਦੇ ਨੇ। ਅੱਜ ਦੀ ਸੱਚੀ ਹੱਡਬੀਤੀ ਦੱਸਦੇ ਆ, ਵੀਰ ਜੀ ਦੱਸਦੇ ਨੇ, ਇਹਨਾਂ ਦਾ ਪਿੰਡ ਜੀ ਸੰਗਰੂਰ ਦੇ ਲਾਗੇ ਆ ਤੇ ਵੀਰ ਜੀ ਦੱਸਦੇ ਨੇ ਮੇਰੇ ਪਰਿਵਾਰ ਦੇ ਵਿੱਚ ਇੱਕ ਮੇਰੇ ਮਾਤਾ ਜੀ ਤੇ ਮੇਰਾ ਇੱਕ ਭਰਾ ਰਹਿੰਦਾ। ਇਹਨਾਂ ਦੇ ਪਿਤਾ ਜੀ ਦੀ ਡੈਥ ਹੋ ਜਾਂਦੀ ਆ ਜਦੋਂ ਇਹ ਬੱਚੇ ਹਜੇ ਛੋਟੇ ਹੀ ਸੀਗੇ। ਸੋ ਵੀਰ ਜੀ ਦੱਸਦੇ ਨੇ, ਕਹਿੰਦੇ ਕਿ ਸਾਡੇ ਜਿਹੜੇ ਮਾਤਾ ਜੀ ਆ ਬਹੁਤ ਹੀ ਗਰੀਬੀ ਦੇ ਵਿੱਚ ਸਾਨੂੰ ਪਾਲਦੇ ਨੇ। ਬਹੁਤ ਹੀ ਗਰੀਬ ਹੋਣ ਕਰਕੇ ਕਹਿੰਦੇ ਅਸੀਂ ਜਦੋਂ ਥੋੜ੍ਹੇ ਜਿਹੇ ਉਡਾਰ ਹੁੰਨੇ ਆ ਦੋਨੋਂ ਭਰਾ, ਅਸੀਂ ਵੀ ਉਦੋਂ ਦਿਹਾੜੀਆਂ ਕਰਨ ਲੱਗ ਜਾਂਦੇ ਆ, ਆਪਣੀ ਮਾਤਾ ਜੀ ਦੇ ਨਾਲ ਘਰ ਦਾ ਖਰਚਾ ਚਲਾਉਣ ਦੇ ਵਿੱਚ ਹੱਥ ਵਟਾਉਣ ਲੱਗ ਜਾਂਦੇ ਆ। ਸੋ ਵੀਰ ਜੀ ਦੱਸਦੇ ਨੇ ਅਸੀਂ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਹੀ ਪੜ੍ਹਦੇ ਹਾਂ ਕਿ ਮੈਂ ਤਾਂ ਦਸ ਪੜ੍ਹਦਾ ਪਰ ਮੇਰਾ ਜਿਹੜਾ ਵੱਡਾ ਭਰਾ ਆ ਉਹ ਬਾਰਾਂ ਜਮਾਤਾਂ ਪਾਸ ਆ। ਸੋ ਵੀਰ ਜੀ ਦੱਸਦੇ ਨੇ, ਕਹਿੰਦੇ ਕਿ ਇੱਦਾਂ ਹੀ ਕਿ ਚਲੋ ਜਦੋਂ ਪੜ੍ਹਦੇ ਪੜ੍ਹਦੇ ਕਹਿੰਦੇ ਗਰੀਬੀ ਬਹੁਤ ਸੀ ਘਰ ਦੇ ਵਿੱਚ, ਦਿਹਾੜੀਆਂ ਵੀ ਲਾਉਣੀਆਂ ਨਾਲ ਦੀ ਨਾਲ। ਕਹਿੰਦੇ ਕਿ ਮੈਂ ਗੁਰੂ ਘਰ ਜਾਣ ਲੱਗ ਗਿਆ ਕਿ ਸਾਡੇ ਮਾਤਾ ਜੀ ਵੀ ਗੁਰੂ ਘਰ ਬਹੁਤ ਜਾਂਦੇ ਸੀਗੇ, ਉਹਨਾਂ ਨੇ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਘਰ ਜ਼ਰੂਰ ਜਾਣਾ। ਸੋ ਉਹਨਾਂ ਨੇ ਸਾਨੂੰ ਵੀ ਇਹੀ ਰਸਤੇ ਤੇ ਪਾਇਆ ਤੇ ਗੁਰੂ ਦੇ ਨਾਲ ਜੋੜਿਆ। ਸੋ ਵੀਰ ਜੀ ਦੱਸਦੇ ਨੇ, ਕਹਿੰਦੇ ਕਿ ਮੈਂ ਜਦੋਂ ਵੀ ਮੈਨੂੰ ਸਮਾਂ ਲੱਗਣਾ ਦਿਨ ਦੇ ਵਿੱਚ ਟਾਈਮ ਕੱਢ ਕੇ ਮੈਂ ਪਿੰਡ ਦੇ ਗੁਰਦੁਆਰਾ ਸਾਹਿਬ ਜ਼ਰੂਰ ਜਾਣਾ, ਉੱਥੇ ਮੈਂ ਸੇਵਾ ਕਰਨੀ, ਜਿੰਨੀ ਮੇਰੇ ਤੋਂ ਟਾਈਮ ਕੱਢ ਕੇ ਸੇਵਾ ਕਰ ਹੋਣੀ ਮੈਂ ਕਰਕੇ ਆਉਣੀ। ਸੋ ਬਾਣੀ ਸੁਣਨੀ ਗੁਰਦੁਆਰਾ ਸਾਹਿਬ ਜਾ ਕੇ। ਕਹਿੰਦੇ ਇੱਦਾਂ ਹੀ ਗਰੀਬ ਬਹੁਤ ਸੀਗੇ, ਕਹਿੰਦੇ ਯਾਨੀ ਗਰੀਬੀ ਤਾਂ ਇੰਨੀ ਸੀ ਘਰ ਦੇ ਵਿੱਚ, ਕਹਿੰਦੇ ਕੱਪੜੇ ਲੀੜਾ ਲੈਣ ਨੂੰ ਵੀ ਪੈਸਾ ਨਹੀਂ ਸੀ। ਈਵਨ ਕਹਿੰਦੇ ਕਈ ਵਾਰ ਐਂ ਵੀ ਹੁੰਦਾ ਸੀਗਾ ਕਿ ਜਦੋਂ ਸਵੇਰੇ ਰੋਟੀ ਖਾ ਲੈਣੀ, ਦੁਪਹਿਰ ਦੀ ਰੋਟੀ ਦੀ ਵੀ ਯਾਨੀ ਟੈਨਸ਼ਨ ਹੋਣੀ ਕਿ ਪਤਾ ਨਹੀਂ ਮੁੜ ਕੇ ਦੁਪਹਿਰ ਨੂੰ ਜਾਂ ਰਾਤ ਨੂੰ ਰੋਟੀ ਮਿਲਣੀ ਆ ਕਿ ਨਹੀਂ ਮਿਲਣੀ। ਸੋ ਕਹਿੰਦੇ ਕੱਪੜਾ ਲੀੜਾ ਲੈਣਾ ਤਾਂ ਬਹੁਤ ਦੂਰ ਦੀ ਗੱਲ ਸੀ। ਕਹਿੰਦੇ ਮੇਰੇ ਮਾਤਾ ਜੀ ਨੇ ਯਾਨੀ ਤਾਏ ਚਾਚੀਆਂ ਦੇ ਘਰ ਕੰਮ ਕਰਕੇ, ਪਿੰਡ ਦੇ ਵਿੱਚ ਹੋਰ ਘਰਾਂ 'ਚ ਕੰਮ ਕਰਕੇ ਉਹਨਾਂ ਨੇ ਉੱਧਰੋਂ ਫਿਰ ਉਹਨਾਂ ਨੂੰ ਪੈਸੇ ਮਿਲਣੇ ਤਾਂ ਸਾਨੂੰ ਉਹਨਾਂ ਨੇ ਇੱਦਾਂ ਹੀ ਪਾਲਿਆ। ਸੋ ਕਹਿੰਦੇ ਕਿ ਗਰੀਬੀ ਬਹੁਤ ਸੀ। ਕਹਿੰਦੇ ਮੈਨੂੰ ਅੱਜ ਵੀ ਯਾਦ ਆ ਕਿ ਅਸੀਂ ਦੋਨੋਂ ਭਰਾ ਅਜੇ ਸਕੂਲ ਪੜ੍ਹਦੇ ਸੀ, ਛੋਟੇ ਹੁੰਦੇ ਸੀ ਕਿ ਸਾਡੇ ਚਾਚੇ ਦੇ ਮੁੰਡੇ ਦਾ ਵਿਆਹ ਆਇਆ ਸੀ। ਸੋ ਕਹਿੰਦੇ ਕਿ ਇੰਨੀ ਗਰੀਬੀ ਸੀ ਕਿ ਪੈਸਾ ਸਾਡੇ ਕੋਲ ਨਹੀਂ ਸੀ ਅਸੀਂ ਨਵੇਂ ਕੱਪੜੇ ਲੈ ਸਕੀਏ।
ਸੋ ਕਹਿੰਦੇ ਕਿ ਉਦੋਂ ਉਹ ਟਾਈਮ ਦੇ ਵਿੱਚ ਨਾ, ਯਾਨੀ ਉਦੋਂ ਗੱਡੀਆਂ ਤਾਂ ਨਹੀਂ ਕੋਈ ਤਿੰਨ ਚਾਰ, ਜਿਵੇਂ ਅੱਜ ਦੇ ਟਾਈਮ 'ਚ ਆਪਾਂ ਗੱਡੀਆਂ ਕਰ ਲੈਂਦੇ ਹਾਂ, ਅਤੇ ਕਹਿੰਦੇ ਉਦੋਂ ਬੱਸਾਂ ਦਾ ਹੁੰਦਾ ਸੀਗਾ ਕਿ ਬੱਸਾਂ ਕਰ ਲੈਣੀਆਂ। ਕਹਿੰਦੇ ਉਦੋਂ ਬੱਸ ਜਦੋਂ ਗਈ ਬਰਾਤ ਦੇ ਵਿੱਚ, ਕਹਿੰਦੇ ਮੈਂ ਅਤੇ ਕਹਿੰਦਾ ਮੇਰਾ ਭਰਾ ਨਾ ਸਕੂਲ ਦੀ ਵਰਦੀ ਪਾ ਕੇ ਬਰਾਤ ਅਸੀਂ ਜੰਨ ਚੜ੍ਹ ਜਾਂਦੇ ਹਾਂ, ਬੱਸ ਦੇ ਵਿੱਚ ਚਲੇ ਜਾਂਦੇ ਹਾਂ ਨਾਲ। ਸੋ ਕਹਿੰਦੇ ਕੋਈ ਚਾਚਾ ਜੀ ਨੂੰ ਦੱਸ ਦਿੰਦਾ ਵਾ ਕਿ ਇੱਦਾਂ ਇੱਦਾਂ ਕਰਕੇ ਕਿ ਅਸੀਂ ਵਰਦੀ ਘਰ ਯਾਨੀ ਪਾ ਕੇ ਚੱਲੇ ਹਾਂ, ਕਿ ਅਸੀਂ ਕੋਈ ਉੱਦਾਂ ਦੇ ਕੱਪੜੇ ਨਹੀਂ ਪਾਏ ਵਧੀਆ, ਕਿ ਸਕੂਲ ਦੀ ਵਰਦੀ ਪਾਈ ਹੋਈ ਆ ਜਵਾਕਾਂ ਨੇ। ਕਹਿੰਦੇ ਜਾਣੀ ਬੱਸ ਦੋ ਕੁ ਕਿਲੋਮੀਟਰ ਪਿੰਡ ਤੋਂ ਅੱਗੇ ਜਾ ਚੁੱਕੀ ਸੀ। ਕਹਿੰਦੇ ਕਿ ਚਾਚਾ ਜੀ ਨੂੰ ਜਦੋਂ ਪਤਾ ਲੱਗਿਆ, ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਵਰਦੀ ਪਾ ਕੇ ਵਿਆਹ 'ਤੇ ਤੁਹਾਨੂੰ ਅਸੀਂ ਨਹੀਂ ਲੈ ਕੇ ਜਾਣਾ, ਕਿ ਤੁਸੀਂ ਸਕੂਲ ਚੱਲੇ ਹੋ, ਤੁਸੀਂ ਤਾਂ ਵਿਆਹ 'ਤੇ ਚੱਲੇ ਹੋ, ਤੁਸੀਂ ਵਰਦੀ ਪਾਈ ਆ। ਕਹਿੰਦੇ ਉਹਨਾਂ ਨੇ ਸਾਨੂੰ ਯਾਨੀ ਬੁਰਾ ਭਲਾ ਬੋਲਿਆ ਅਤੇ ਬੱਸ 'ਚੋਂ ਥੱਲੇ ਲਾਹ ਤਾ। ਕਹਿੰਦੇ ਦੋ ਕਿਲੋਮੀਟਰ ਮੈਨੂੰ ਅੱਜ ਵੀ ਯਾਦ ਆ, ਮੈਂ ਅਤੇ ਮੇਰਾ ਭਰਾ ਕਹਿੰਦੇ ਰੋਂਦੇ ਰੋਂਦੇ ਅਸੀਂ ਘਰ ਆਏ ਸੀ। ਯਾਨੀ ਕਹਿੰਦੇ ਬਹੁਤ ਗਰੀਬੀ ਸੀ। ਅਤੇ ਕਹਿੰਦੇ ਪਰ ਅੱਜ ਪਰਮਾਤਮਾ waheguru ਨੇ ਇੰਨੀ ਬਹੁਤ ਮਿਹਰ ਕੀਤੀ ਆ, ਪਰ ਅੱਜ ਵੀ ਅਸੀਂ ਆਪਣੇ ਉਹ ਦਿਨ ਨਹੀਂ ਭੁੱਲਦੇ। ਅਤੇ ਕਹਿੰਦੇ ਕੀ ਹੁੰਦਾ ਕਿ ਅੱਧੀ ਮੈਂ ਗੁਰਦੁਆਰਾ ਸਾਹਿਬ ਜਾਂਦਾ ਜਾਂਦਾ, ਕਹਿੰਦੇ ਮੈਂ ਨਾ ਅੰਮ੍ਰਿਤਸਰ ਵੀ ਜਾਣ ਲੱਗ ਜਾਂਦਾ ਮਹੀਨੇ 'ਚ ਇੱਕ ਵਾਰ। ਕਹਿੰਦੇ ਮੇਰੀ ਆਸਥਾ ਗੁਰੂ ਧੰਨ ਧੰਨ ਗੁਰੂ ਰਾਮਦਾਸ ਜੀ 'ਤੇ ਬਹੁਤ ਹੋ ਜਾਂਦੀ ਆ। ਕਹਿੰਦੇ ਮੈਂ ਮਹੀਨੇ ਦੇ ਵਿੱਚ ਵੀਰ ਜੀ ਕਹਿੰਦੇ ਮੈਂ ਇੱਕ ਵਾਰੀ ਤਾਂ ਜ਼ਰੂਰ ਜਾਂਦਾ ਹੁੰਦਾ ਸੀ ਅੰਮ੍ਰਿਤਸਰ। ਕਹਿੰਦੇ ਜਿਹੜੀ ਮੈਨੂੰ ਤਨਖਾਹ ਮਿਲਣੀ ਦਿਹਾੜੀਆਂ ਕਰਕੇ, ਉਹਨਾਂ ਵਿੱਚੋਂ ਮੈਂ ਪੈਸੇ ਸੇਵ ਕਰਨੇ, ਉਹਦੇ ਵਿੱਚੋਂ ਸੇਵਿੰਗ ਕਰਕੇ ਕਹਿੰਦੇ ਫਿਰ ਮੈਂ ਮਹੀਨੇ ਦੇ ਵਿੱਚ ਇੱਕ ਵਾਰ ਅੰਮ੍ਰਿਤਸਰ ਜਾਣਾ। ਅੰਮ੍ਰਿਤਸਰ ਜਾ ਕੇ ਕਹਿੰਦੇ ਮੈਂ ਉੱਥੇ ਜਦੋਂ ਜਾਣਾ ਗੁਰੂ ਰਾਮਦਾਸ ਜੀ ਦੀ, ਉੱਥੇ ਮੈਂ ਬਾਣੀ ਸੁਣਨੀ ਗੁਰਦੁਆਰਾ ਸਾਹਿਬ। ਕਹਿੰਦੇ ਮੈਂ ਗੋਲਡਨ ਟੈਂਪਲ ਜਦੋਂ ਜਾਣਾ, ਕਹਿੰਦੇ ਉੱਥੇ ਮੈਂ ਸੇਵਾ ਕਰਨੀ ਲੰਗਰ ਹਾਲ ਦੇ ਵਿੱਚ, ਮੈਨੂੰ ਜਿਹੜੀ ਵੀ ਸੇਵਾ ਮਿਲਣੀ, ਮੈਨੂੰ ਜਿੱਥੇ ਵੀ ਸੇਵਾ ਮਿਲਣੀ ਮੈਂ ਉੱਥੇ ਕਰਨੀ। ਸੋ ਵੀਰ ਜੀ ਕਹਿੰਦੇ ਕਿ ਇੱਦਾਂ ਹੀ ਜਦੋਂ ਮੈਂ ਚਲੋ ਜਾਂਦਾ ਰਿਹਾ, ਕਹਿੰਦੇ ਇੱਕ ਦਿਨ ਮੈਂ ਇੱਦਾਂ ਹੀ ਅੰਮ੍ਰਿਤਸਰ ਦੇ ਵਿੱਚ ਗੁਰੂ ਰਾਮਦਾਸ ਜੀ ਦੇ ਗੁਰਦੁਆਰਾ ਸਾਹਿਬ ਗੋਲਡਨ ਟੈਂਪਲ 'ਚ ਕਹਿੰਦੇ ਮੈਂ ਇਹਦੀ ਸੇਵਾ ਕਰ ਰਿਹਾ ਸੀ। ਇੱਕ ਫੈਮਿਲੀ ਆਈ ਜੀ, ਕਹਿੰਦੇ ਉਹ ਬਾਹਰੋਂ ਸੀਗੀ, ਜਰਮਨ ਤੋਂ ਸੀ। ਕਹਿੰਦੇ ਉਹਨਾਂ ਨੇ ਆ ਕੇ ਜਦੋਂ ਮੈਨੂੰ ਪੁੱਛਿਆ ਕਿ ਪੁੱਤਰ ਜੀ ਇੱਧਰ ਲੰਗਰ ਹਾਲ ਕਿਹੜੀ ਸਾਈਡ ਆ, ਅਤੇ ਉਹਨਾਂ ਕੋਲ ਕੁਝ ਸਮਾਨ ਸੀਗਾ, ਉਹ ਕਹਿੰਦੇ ਕਿ ਅਸੀਂ ਇਹ ਵੀ ਰੱਖਣਾ, ਤੁਸੀਂ ਸਾਨੂੰ ਦੱਸ ਸਕਦੇ ਹੋ ਅਸੀਂ ਕਿੱਥੇ ਰੱਖੀਏ। ਸੋ ਜੀ ਉਹ ਕਹਿੰਦੇ ਕਿ ਮੈਂ ਉਹਨਾਂ ਨੂੰ ਚਲੋ ਜੋ ਵੀ ਜਿੰਨਾ ਮੈਨੂੰ ਪਤਾ ਸੀ, ਕਹਿੰਦੇ ਮੈਂ ਉਹਨਾਂ ਦੀ ਹੈਲਪ ਕੀਤੀ ਅਤੇ ਉਹਨਾਂ ਨੂੰ ਦੱਸਿਆ ਕਿ ਇੱਥੇ ਤੁਸੀਂ ਆਪਣਾ ਸਮਾਨ ਰੱਖ ਦਿਓ, ਕਿ ਉੱਧਰ ਲੰਗਰ ਹਾਲ ਇੱਧਰਲੀ ਸਾਈਡ ਆ, ਕਿ ਤੁਸੀਂ ਜਾ ਕੇ ਉੱਥੇ ਤੁਸੀਂ ਲੰਗਰ ਛਕ ਲਓ। ਕਹਿੰਦੇ ਮੈਂ ਉੱਥੇ ਸੇਵਾ ਕਰ ਰਿਹਾ ਸੀ। ਕਹਿੰਦੇ ਜਦੋਂ ਲੰਗਰ ਛਕ ਲਿਆ, ਕਹਿੰਦੇ ਉਹ ਮੈਨੂੰ ਪੁੱਛਣ ਲੱਗ ਗਏ ਕਿ ਤੁਹਾਨੂੰ ਇੱਥੇ ਦਾ ਸਾਰਾ ਪਤਾ ਵਾ? ਕਿ ਉਹ ਕਹਿੰਦੇ ਕਿ ਹਾਂਜੀ, ਕਿ ਮੈਂ ਆਉਂਦਾ ਰਹਿੰਦਾ ਅਕਸਰ ਇੱਥੇ। ਅਤੇ ਉਹ ਕਹਿੰਦੇ ਕਿ ਅਸੀਂ ਬਾਹਰੋਂ ਆਏ ਹਾਂ, ਕਿ ਸਾਨੂੰ ਇੰਨਾ ਪਤਾ ਨਹੀਂ ਹੈਗਾ, ਜੇ ਤੁਹਾਨੂੰ ਪਤਾ ਵਾ ਕਿ ਤੁਸੀਂ ਸਾਨੂੰ ਘੁੰਮ ਯਾਨੀ ਸਾਡੇ ਨਾਲ ਘੁੰਮ ਫਿਰ ਕੇ ਸਾਨੂੰ ਦਰਸ਼ਨ ਕਰਵਾ ਸਕਦੇ ਹੋ ਸਾਰੀਆਂ ਜਗ੍ਹਾ ਦੇ।
ਅਤੇ ਉਹ ਕਹਿੰਦੇ ਕਿ ਹਾਂਜੀ, ਉਹ ਕਹਿੰਦੇ ਮੈਂ ਹਾਮੀ ਭਰਤੀ ਕਿ ਹਾਂਜੀ ਕੋਈ ਗੱਲ ਨਹੀਂ, ਕਿ ਮੈਂ ਤੁਹਾਨੂੰ ਦਰਸ਼ਨ ਕਰਵਾ ਦਿੰਦਾ। ਉਹ ਕਹਿੰਦੇ ਕਿ ਮੈਂ ਉਹ ਪਰਿਵਾਰ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਜਿੱਥੇ ਜਿੱਥੇ ਚਲੋ ਉਹਨਾਂ ਨੇ ਮੱਥਾ ਟੇਕਣਾ ਸੀ, ਕਹਿੰਦੇ ਉਹ ਮੈਨੂੰ ਨਾਲ ਲੈ ਗਏ। ਮੈਂ ਸਾਰੇ ਕਿਤੇ ਚਲੋ ਗਿਆ, ਉਹਨਾਂ ਦੇ ਦਰਸ਼ਨ ਕਰਵਾਏ। ਗੁਰੂ ਰਾਮਦਾਸ ਜੀ ਨੇ ਕਹਿੰਦੇ ਸੇਵਾ ਲਾਈ, ਮੈਂ ਇਹੀ ਸਮਝਿਆ ਕਿ ਮੇਰੀ ਸੇਵਾ ਲਾਈ ਆ। ਸੋ ਜੀ ਕਹਿੰਦੇ ਉਹ ਬਹੁਤ ਫੈਮਿਲੀ ਵੀ ਬਹੁਤ ਵਧੀਆ ਸੀ, ਕਹਿੰਦੇ ਬਹੁਤ ਖੁਸ਼ ਹੈ, ਖੁਸ਼ ਹੋਏ ਉਹ। ਕਹਿੰਦੇ ਜਾਣ ਲੱਗੇ ਮੈਨੂੰ ਉਹ ਕਹਿੰਦੇ ਕਿ ਤੁਸੀਂ ਪੈਸੇ ਲੈ ਲਓ ਹੈ ਨਾ, ਕਿ ਤੁਸੀਂ ਚਲੋ ਸਾਰਾ ਦਿਨ ਸਾਡੇ ਨਾਲ ਰਹੇ ਹੋ। ਕਹਿੰਦੇ ਕਿ ਮੈਨੂੰ ਪੈਸੇ ਨਹੀਂ ਮੈਂ ਲੈਣੇ, ਕਹਿੰਦੇ ਮੈਂ ਪੈਸੇ ਲੈਣ ਤੋਂ ਮਨਾ ਕਰਤਾ, ਪਰ ਉਹ ਮੇਰਾ ਨੰਬਰ ਲੈ ਗਏ ਜਾਂਦੇ ਹੋਏ। ਕਹਿੰਦੇ ਜਦੋਂ ਨੰਬਰ ਲੈ ਕੇ ਗਏ ਤੇ ਚਲੋ ਬਾਅਦ 'ਚੋਂ ਵੀ ਉਹਨਾਂ ਦੀ ਕਾਲ ਆਉਂਦੀ ਰਹੀ, ਮੈਨੂੰ ਗੱਲਬਾਤ ਹੁੰਦੀ ਰਹੀ। ਕਹਿੰਦੇ ਫਿਰ ਅਗਲੇ ਸਾਲ ਵਿੱਚ ਗੈਪ ਪਾ ਕੇ ਫਿਰ ਆਉਂਦੇ ਆ, ਕਹਿੰਦੇ ਉਹ ਫਿਰ ਮੈਨੂੰ ਮਿਲਦੇ ਆ, ਮੇਰੇ ਫੈਮਿਲੀ ਨੂੰ ਮਿਲਦੇ ਆ, ਫਿਰ ਮੈਨੂੰ ਆਪਣੇ ਨਾਲ ਲੈ ਕੇ ਜਾਂਦੇ ਨੇ, ਘੁੰਮਦੇ ਫਿਰਦੇ ਨੇ, ਮੈਂ ਘੁਮਾਉਂਦਾ ਉਹਨਾਂ ਨੂੰ ਜਿੱਥੇ ਜਿੱਥੇ ਉਹ ਕਹਿੰਦੇ ਨੇ ਅੰਮ੍ਰਿਤਸਰ ਦੇ ਵਿੱਚ। ਸੋ ਜੀ ਕਹਿੰਦੇ ਫਿਰ ਉਹ ਵਾਪਸ ਚਲੇ ਜਾਂਦੇ ਆ। Then ਕਹਿੰਦੇ ਜਦੋਂ ਕੋਵਿਡ ਦਾ ਟਾਈਮ ਸੀਗਾ ਵੀਰ ਜੀ, ਕਹਿੰਦੇ ਮੈਨੂੰ ਕਾਲ ਆਉਂਦੀ ਆ ਉਹਨਾਂ ਦੀ, ਅਤੇ ਕਹਿੰਦੇ ਕਿ ਉਹ ਮੈਨੂੰ ਕਹਿੰਦੇ ਨੇ ਕਿ ਇੱਦਾਂ ਇੱਦਾਂ ਕਰਕੇ ਕਿ ਮੈਂ ਆਪਣੀ ਵੱਡੀ ਗੁੱਡੀ ਦਾ ਰਿਸ਼ਤਾ ਲੈਣਾ, ਜਿਹੜੇ ਮਾਤਾ ਜੀ ਹੁੰਦੇ ਨੇ, ਕਿ ਮੈਂ ਵੱਡੀ ਗੁੱਡੀ ਦਾ ਜਿਹੜੀ ਮੇਰੀ ਬੇਟੀ ਉਹਦਾ ਰਿਸ਼ਤਾ ਲੈਣਾ, ਅਸੀਂ ਤੁਹਾਡੇ ਨਾਲ ਰਿਸ਼ਤਾ ਕਰਨਾ ਚਾਹੁੰਦੇ ਹਾਂ। ਅਤੇ ਵੀਰ ਜੀ ਕਹਿੰਦੇ ਕਿ ਮੈਂ ਉਹਨਾਂ ਨੂੰ ਦੱਸਿਆ ਕਿ ਤੁਹਾਨੂੰ ਮੇਰੇ ਬਾਰੇ ਸਾਰਾ ਪਤਾ ਕਿ ਮੈਂ ਤਾਂ ਬਹੁਤ ਗਰੀਬ ਪਰਿਵਾਰ ਤੋਂ ਹਾਂ, ਕਿ ਸਾਡੇ ਕੋਲ ਤਾਂ ਚਾਰ ਮਰਲੇ ਬਸ ਜਗ੍ਹਾ, ਉਹ ਵੀ ਕੱਚਾ ਘਰ ਆ, ਡਾਲ ਬਾਲਿਆਂ ਵਾਲੀ ਛੱਤ ਆ, ਕਿ ਸਾਡੇ ਕੋਲ ਤਾਂ ਇੰਨਾ ਪੈਸਾ ਨਹੀਂ, ਅਸੀਂ ਤਾਂ ਬਹੁਤ ਗਰੀਬ ਆ, ਕਿ ਤੁਸੀਂ ਇੱਦਾਂ ਹੈ ਨਾ ਕਿਵੇਂ ਰਿਸ਼ਤਾ ਤੁਸੀਂ ਤਾਂ ਤੁਸੀਂ ਤਾਂ ਇੰਨੇ ਫਿਰ ਵੀ ਪੈਸਿਆਂ ਵੱਲੋਂ ਵੀ ਇੰਨੇ ਤਗੜੇ ਹੋ, ਬਾਹਰ ਹੋ ਤੁਸੀਂ, ਤੁਹਾਡਾ ਇੱਕ ਅਲੱਗ ਸਟੇਟਸ ਆ। ਅਤੇ ਉਹ ਕਹਿੰਦੇ ਕਿ ਬੇਟਾ ਦੇਖੋ, ਸਾਨੂੰ ਤੁਹਾਡੀ ਪ੍ਰੋਪਰਟੀ ਨਾਲ ਕੁਛ ਲੈਣਾ ਦੇਣਾ ਨਹੀਂ, ਸਾਨੂੰ ਪ੍ਰੋਪਰਟੀ ਨਹੀਂ, ਸਾਨੂੰ ਪੁੱਤ ਚਾਹੀਦਾ, ਕਿ ਸਾਨੂੰ ਤੇਰਾ ਸੁਭਾਅ ਬਹੁਤ ਵਧੀਆ ਲੱਗਦਾ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਤੇਰੇ ਵਰਗੇ ਸੁਭਾਅ ਵਰਗੇ ਮੁੰਡੇ ਮਿਲਣੇ ਬਹੁਤ ਔਖੇ ਆ, ਕਿ ਮੈਨੂੰ ਆਪਣੀ ਬੇਟੀ ਲਈ ਮੈਨੂੰ ਤੁਹਾਡਾ ਰਿਸ਼ਤਾ ਚਾਹੀਦਾ ਵਾ, ਕਿ ਮੈਂ ਤੁਹਾਡੇ ਨਾਲ ਆਪਣੀ ਬੇਟੀ ਦਾ ਰਿਸ਼ਤਾ ਕਰਨਾ ਚਾਹੁੰਦੀ ਹਾਂ। ਉਹ ਕਹਿੰਦੇ ਕਿ ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਚਲੋ ਕੋਈ ਨਾ, ਮੈਂ ਆਪਣੇ ਘਰ ਗੱਲ ਕਰਕੇ ਦੱਸੂੰਗਾ ਸਾਰਾ, ਅਤੇ ਉਹ ਕਹਿੰਦੇ ਜਦੋਂ ਮੈਂ ਆਪਣੀ ਮਾਤਾ ਜੀ ਨਾਲ ਗੱਲ ਕੀਤੀ ਉਹ ਰੋ ਪਏ। ਉਹ ਕਹਿੰਦੇ ਕਿ ਇਹ ਪੱਕਾ ਧੰਨ ਧੰਨ ਗੁਰੂ ਰਾਮਦਾਸ ਜੀ ਦੀ ਹੀ ਮਿਹਰ ਆ, ਕਿ ਨਹੀਂ ਤਾਂ ਆਪਾਂ ਨੂੰ ਕਿਹਨਾਂ ਨੇ, ਆਪਾਂ ਨੂੰ ਕਿਹਨੇ ਪੁੱਛਣਾ ਗਰੀਬਾਂ ਨੂੰ। ਅਤੇ ਉਹ ਜੀ ਚਲੋ ਗੱਲਬਾਤ ਹੁੰਦੀ ਆ, ਉਹ ਆਪਣੀ ਬੇਟੀ ਦੀ ਉਹ ਕਹਿੰਦੇ ਮੇਰੇ ਨਾਲ ਗੱਲ ਕਰਾਉਂਦੇ ਨੇ, ਕਹਿੰਦੇ ਮੈਂ ਵੀਡੀਓ ਕਾਲ 'ਤੇ ਸਾਰਾ ਆਪਣਾ ਘਰ ਦਿਖਾ ਦਿੰਦਾ ਕੁੜੀ ਨੂੰ ਕਿ ਆਹ ਵਾ ਜੀ ਸਾਡੇ ਕੋਲ, ਕਿ ਬਾਅਦ 'ਚੋਂ ਤੁਸੀਂ ਕਹੋ ਹੈ ਨਾ। ਅਤੇ ਉਹ ਕਹਿੰਦੇ ਕਿ ਉਹ ਗੁੜੀਆ ਕਹਿੰਦੀ ਕੋਈ ਗੱਲ ਨਹੀਂ, ਉਹਨਾਂ ਦੇ ਫਾਦਰ ਸਾਹਿਬ ਨਾਲ ਗੱਲ ਕਰਦੇ ਆ, ਅਤੇ ਉਹ ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਯਾਨੀ ਸਾਨੂੰ ਲੜਕਾ ਤਾਂ ਸਾਨੂੰ ਤੇਰਾ ਸੁਭਾਅ ਬਹੁਤ ਵਧੀਆ ਲੱਗਿਆ। ਅਤੇ ਉਹ ਕਹਿੰਦੇ ਕਿ ਚਲੋ ਪੈਸਾ ਭੇਜਣਾ ਉਹਨਾਂ ਨੇ ਸ਼ੁਰੂ ਕੀਤਾ, ਕਹਿੰਦੇ ਤੁਸੀਂ ਘਰ ਪਾਓ, ਘਰ ਪਾਊਗਾ ਫਿਰ ਆਪਾਂ ਵਿਆਹ ਕਰਾਂਗੇ। ਉਹ ਕਹਿੰਦੇ ਅਸੀਂ ਬਹੁਤ ਮਨਾ ਕੀਤਾ ਕਿ ਅਸੀਂ ਪੈਸੇ ਨਹੀਂ ਲੈਣੇ, ਕਹਿੰਦੇ ਪਰ ਫਿਰ ਵੀ ਉਹ ਕਹਿੰਦੇ ਨਹੀਂ, ਉਹਨਾਂ ਨੇ ਸਾਡੇ ਨਾ ਕਰਦਿਆਂ ਕਰਦਿਆਂ ਵੀ ਜੀ ਸਾਨੂੰ ਪੈਸੇ ਭੇਜੇ। ਅਤੇ ਕਹਿੰਦੇ ਅਸੀਂ ਇੱਕ ਮੰਜ਼ਿਲਾ ਚਲੋ ਸਾਡੀ ਕੋਠੀ ਖੜ੍ਹੀ ਹੋ ਗਈ। ਕਹਿੰਦੇ ਲੋਕ ਹੈਰਾਨ ਸੀ ਆਲੇ ਦੁਆਲੇ, ਚਾਚੇ ਤਾਏ ਹੋਰ ਸ਼ਰੀਕਾ ਦੇਖ ਕੇ ਕਿ ਇਹਨਾਂ ਕੋਲ ਪੈਸੇ ਕਿੱਥੋਂ ਆਉਂਦੇ ਪਏ ਆ, ਕਿਹੜਾ ਇਹਨਾਂ ਦੇ ਹੱਥ ਇੱਦਾਂ ਦਾ ਖਜ਼ਾਨਾ ਲੱਗ ਗਿਆ।
ਸੋ ਜੀ ਕਹਿੰਦੇ ਕਿ ਜਦੋਂ ਕੋਵਿਡ ਦਾ ਟਾਈਮ ਲੰਘ ਗਿਆ ਨਾ, ਉਸ ਤੋਂ ਬਾਅਦ ਕਹਿੰਦੇ ਫਿਰ ਉਹ ਲੜਕੀ ਆਉਂਦੀ ਆ ਜਿਹਦੇ ਨਾਲ ਮੇਰੀ ਮੈਰਿਜ ਹੋਣੀ ਹੁੰਦੀ ਆ। ਉਹ ਕਹਿੰਦੇ ਦੋ ਮਹੀਨੇ ਲਈ ਉਹ ਆਉਂਦੀ ਆ ਮੇਰੇ ਸਾਡੇ ਘਰੇ ਇੱਥੇ। ਕਹਿੰਦੇ ਲੋਕ ਹੈਰਾਨ ਹੁੰਦੇ ਆ ਕਿ ਇਹ ਕੌਣ ਆਇਆ ਇਹਨਾਂ ਦੇ ਘਰ। ਬਹੁਤ ਕਹਿੰਦੇ ਯਾਨੀ ਲੋਕਾਂ ਦੇ ਯਾਨੀ ਮਿਜ਼ਾਜ ਹੀ ਬਦਲ ਗਏ ਸੀਗੇ ਸਾਨੂੰ ਲੈ ਕੇ। ਕਹਿੰਦੇ ਕਿ ਚਲੋ ਜੀ ਲੜਕੀ ਆਈ, ਉਸ ਤੋਂ ਬਾਅਦ ਕਹਿੰਦੇ ਉਹ ਫੈਮਿਲੀ ਆਉਂਦੀ ਆ ਮਗਰ ਹੀ ਜੀ, ਦੋ ਮਹੀਨੇ ਪਹਿਲਾਂ ਲੜਕੀ ਆਉਂਦੀ ਆ ਪਹਿਲਾਂ ਜੀ, ਫਿਰ ਉਹ ਕਹਿੰਦੇ ਸਾਡੇ ਕੋਲ ਹੀ ਰਹਿੰਦੇ, ਅਸੀਂ ਦਿੱਲੀ ਉਹਨੂੰ ਲੈਣ ਆਉ ਲੈ ਕੇ ਆਉਂਦੇ ਹਾਂ, ਅਤੇ ਫੈਮਿਲੀ ਆਉਂਦੀ ਆ ਬਾਅਦ 'ਚੋਂ, ਕਹਿੰਦੇ ਸਾਡੀ ਮੈਰਿਜ ਹੋ ਜਾਂਦੀ ਆ ਅਤੇ ਲੋਕ ਵੀ ਬਹੁਤ ਹੈਰਾਨ ਹੁੰਦੇ ਆ। ਕਹਿੰਦੇ ਚਲੋ ਜੀ waheguru ਜੀ ਦੀ ਕਿਰਪਾ ਵਰਤਦੀ ਆ। ਕਹਿੰਦੇ ਛੇ ਮਹੀਨੇ ਤੋਂ ਬਾਅਦ ਮੇਰਾ ਵੀ ਬਣ ਜਾਂਦਾ ਕਿ ਮੈਂ ਵੀ ਜਰਮਨ ਚਲੇ ਜਾਂਦਾ ਜੀ। ਉਹ ਕਹਿੰਦੇ ਕਿ ਗੁਰੂ ਰਾਮਦਾਸ ਜੀ ਨੇ ਇੰਨੀ ਕਿਰਪਾ ਕੀਤੀ ਕਿ ਅਸੀਂ ਕਦੀ ਸੋਚਿਆ ਹੀ ਨਹੀਂ ਸੀ, ਸੁਪਨੇ ਦੇ ਵਿੱਚ ਵੀ ਸੋਚਿਆ ਨਹੀਂ ਸੀ ਕਿ ਗੁਰੂ ਰਾਮਦਾਸ ਜੀ ਸਾਡੇ ਪਰਿਵਾਰ 'ਤੇ ਇੰਨੀ ਕਿਰਪਾ ਕਰਨਗੇ ਕਿ ਯਾਨੀ ਸੇਵਾ ਜਿਹੜੀ ਉੱਥੇ waheguru ਜੀ ਦੀ ਕਿਰਪਾ ਦੇ ਨਾਲ ਮੈਂ ਕੀਤੀ, ਕਹਿੰਦੇ ਕਿ ਉਹਦਾ ਮੈਨੂੰ ਇੰਨਾ ਫਲ ਮਿਲਿਆ ਕਿ ਉਹ ਮੈਂ ਮੈਂ ਮੇਰੀ ਜਿਹੜੀ ਸੇਵਾ ਕੀਤੀ ਉਹ ਮੇਰਾ ਪਰਿਵਾਰ ਵੀ ਤਰ ਗਿਆ। ਕਹਿੰਦੇ ਕਿ ਅੱਜ ਵੀਰ ਜੀ ਦੱਸਦੇ ਨੇ, ਕਹਿੰਦੇ ਕਿ ਅੱਜ ਦੇ ਟਾਈਮ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਸਾਡੀ ਕੋਠੀ ਸਭ ਤੋਂ ਵੱਡੀ, ਸਭ ਤੋਂ ਵਧੀਆ ਕੋਠੀ ਸਾਡੀ ਆ। ਕਹਿੰਦੇ ਕਿ ਕਿਉਂਕਿ ਜਦੋਂ ਮੇਰੀ ਮੈਰਿਜ ਹੋਈ ਉਸ ਤੋਂ ਬਾਅਦ ਕਹਿੰਦੀ ਮੇਰੀ ਵਾਈਫ ਕਹਿੰਦੇ ਆ ਦੂਸਰੀ ਮੰਜ਼ਿਲ ਵੀ ਪਾਓ। ਕਹਿੰਦੇ ਪਿੰਡ 'ਚ ਇੱਦਾਂ ਦੀ ਕਿਸੇ ਦੀ ਕੋਠੀ ਨਹੀਂ ਹੋਣੀ, waheguru ਜੀ ਨੇ ਮਿਹਰ ਕੀਤੀ ਆ ਜਿੰਨੀ ਕਿ ਸਾਡੀ ਕੋਠੀ ਵਰਗੀ ਕੋਈ ਪਿੰਡ 'ਚ ਕੋਠੀ ਨਹੀਂ ਕਿਸੇ ਦੀ। ਅੱਜ ਮੇਰਾ ਕਹਿੰਦੇ ਬ੍ਰਦਰ ਵੀ ਸੈੱਟ ਆ, ਉਹਨਾਂ ਨੂੰ ਵੀ ਅਸੀਂ ਜਰਮਨ ਬੁਲਾ ਲਿਆ ਆਪਣੇ ਕੋਲ। ਸੋ ਕਹਿੰਦੇ ਕਿ ਅਸੀਂ ਧੰਨ ਧੰਨ ਗੁਰੂ ਰਾਮਦਾਸ ਜੀ ਦਾ ਬਹੁਤ ਹੀ ਜ਼ਿਆਦਾ ਅਸੀਂ ਬਹੁਤ ਹੀ ਜ਼ਿਆਦਾ ਸ਼ੁਕਰਾਨਾ ਕਰਦੇ ਹਾਂ। ਅਸੀਂ ਜਦੋਂ ਇੰਡੀਆ ਆਉਂਦੇ ਹਾਂ ਉਦੋਂ ਗੋਲਡਨ ਟੈਂਪਲ ਜ਼ਰੂਰ ਮੱਥਾ ਟੇਕਣ ਜਾਂਦੇ ਹਾਂ ਅਤੇ ਬਹੁਤ ਹੀ ਜ਼ਿਆਦਾ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਸਾਡੇ ਪਰਿਵਾਰ 'ਤੇ। ਸੋ ਕਹਿੰਦੇ ਹੁੰਦੇ ਆ, ਕਹਿੰਦੇ ਜਦੋਂ ਆਪਣਾ ਮਨ ਸੱਚਾ ਹੋਵੇ ਨਾ, ਆਪਣਾ ਦਿਲ ਸੱਚਾ ਹੋਵੇ ਨਾ, ਫਿਰ waheguru ਜੀ ਹੋਰ ਵੀ ਨੇੜੇ ਹੋ ਕੇ ਸੁਣਦੇ ਆ, ਹੋਰ ਵੀ ਨੇੜੇ ਹੋ ਕੇ ਸੁਣਦੇ ਆ। ਤੁਸੀਂ ਆਪਣੇ ਦਿਲ 'ਚ ਕਿਸੇ ਲਈ ਮੈਲ ਨਾ ਰੱਖਿਆ ਕਰੋ, ਮਨ ਸੱਚਾ ਰੱਖੋ, ਸੱਚੇ ਮਨ ਨਾਲ ਬਾਣੀ ਪੜ੍ਹੋ, ਕਿਸੇ ਦਾ ਬੁਰਾ ਨਾ ਸੋਚੋ, ਨਾ ਕਿਸੇ ਦਾ ਬੁਰਾ ਕਰੋ। ਅਤੇ ਗੁਰੂ ਰਾਮਦਾਸ ਜੀ ਬਹੁਤ ਹੀ ਜ਼ਿਆਦਾ ਬਰਕਤਾਂ, ਬਹੁਤ ਹੀ ਬਰਕਤਾਂ ਘਰ ਦੇ ਵਿੱਚ ਦਿੰਦੇ ਨੇ। ਸੋ ਤੁਸੀਂ ਵੀ ਜੀ ਗੁਰੂ ਰਾਮਦਾਸ ਜੀ ਦੇ ਲੜ ਲੱਗੋ, ਬਾਣੀ ਪੜ੍ਹਿਆ ਕਰੋ, ਅੰਮ੍ਰਿਤ ਵੇਲਾ ਸਾਂਭਣਾ ਸ਼ੁਰੂ ਕਰੋ ਜੀ। ਜਿਹੜੇ ਨਹੀਂ ਅੰਮ੍ਰਿਤ ਵੇਲਾ ਕਰ ਪਾਉਂਦੇ, ਤੁਸੀਂ ਕਿਰਪਾ ਕਰਕੇ ਅੰਮ੍ਰਿਤ ਵੇਲੇ ਪਾਠ ਜ਼ਰੂਰ ਕਰਿਆ ਕਰੋ। ਜੇ ਤੁਹਾਡੇ ਕੋਲ ਹਜੇ ਅੰਮ੍ਰਿਤ ਵੇਲਾ ਨਹੀਂ ਸਾਂਭ ਹੁੰਦਾ, ਤੁਸੀਂ ਦਿਨ 'ਚ ਪਾਠ ਜ਼ਰੂਰ ਕਰਿਆ ਕਰੋ। ਦਿਨ 'ਚ ਤੁਸੀਂ ਰੈਗੂਲਰ ਜਦੋਂ ਤੁਹਾਡੇ ਕੋਲ ਟਾਈਮ ਲੱਗਦਾ ਤੁਸੀਂ ਪਾਠ ਕਰਨਾ ਸ਼ੁਰੂ ਕਰ ਦਿਓ। ਤੁਸੀਂ ਪਾਠ ਰੈਗੂਲਰ ਕਰੋ, ਤੁਸੀਂ ਦੇਖਣਾ ਇੱਕ ਦਿਨ ਕਿ ਤੁਹਾਡੇ 'ਤੇ ਇਹ ਆਪੇ ਕਿਰਪਾ ਵਰਤ ਜਾਣੀ ਆ। ਅੰਮ੍ਰਿਤ ਵੇਲੇ ਦੀ ਜਿਹੜੀ ਦਾਤ ਆ ਨਾ, ਉਹ ਮਹਾਰਾਜ ਜੀ ਨੇ ਤੁਹਾਡੀ ਝੋਲੀ ਪਾ ਦੇਣੀ ਆ। ਮੇਰਾ ਪਰਸਨਲ ਐਕਸਪੀਰੀਅੰਸ ਆ।
ਇਹ ਮੇਰਾ ਪਰਸਨਲ ਐਕਸਪੀਰੀਅੰਸ ਆ, ਤੁਸੀਂ ਇੱਕ ਵਾਰ ਕਰਕੇ ਦੇਖੋ ਜੀ। ਇੱਦਾਂ ਤੁਸੀਂ ਦਿਨ ਦੇ ਵਿੱਚ ਬਾਣੀ ਪੜ੍ਹਨੀ ਸ਼ੁਰੂ ਕਰੋ। ਨਹੀਂ ਤੁਹਾਡੇ ਕੋਲ ਹਜੇ ਫਿਲਹਾਲ ਅੰਮ੍ਰਿਤ ਵੇਲਾ ਨਹੀਂ ਸਾਂਭ ਹੁੰਦਾ ਨਾ, ਤੁਸੀਂ ਦਿਨ 'ਚ ਪਹਿਲਾਂ ਬਾਣੀ ਪੜ੍ਹਨੀ ਸ਼ੁਰੂ ਕਰੋ, ਰੈਗੂਲਰ ਕਰੋ ਤੇ ਤੁਸੀਂ ਦੇਖਣਾ ਕਿਰਪਾ ਇੰਨੀ ਹੋ ਜਾਣੀ ਆ ਨਾ, ਤੁਹਾਡਾ ਪਤਾ ਹੀ ਨਹੀਂ ਲੱਗਣਾ ਤੁਹਾਨੂੰ ਕਦੋਂ ਤੁਹਾਡੇ ਕੋਲ ਅੰਮ੍ਰਿਤ ਵੇਲਾ ਵੀ ਸਾਂਭਣਾ ਸ਼ੁਰੂ ਤੁਸੀਂ ਕਰ ਦੇਣਾ, ਤੁਹਾਡੇ ਤੇ ਕਿਰਪਾ ਹੋ ਜਾਣੀ waheguru ਜੀ ਦੀ। ਸੋ ਇਹ ਸੀਗੀ ਅੱਜ ਦੀ ਸੱਚੀ ਹੱਡ ਬੀਤੀ। ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ ਕਮੈਂਟ ਬਾਕਸ ਦੇ ਵਿੱਚ। ਧੰਨ ਧੰਨ ਗੁਰੂ ਰਾਮਦਾਸ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।